ਅੱਖ ਖੋਲ੍ਹਦੇ ਨੇ, ਮੁਸਕਰਾਉਂਦੇ ਨੇ, ਮੁਸਕਰਾ ਕੇ ਭੜਭੂੰਜੇ ਨੂੰ ਕਹਿੰਦੇ ਆ, ਕੀ ਗੱਲ ਗੁਰਦਿੱਤਿਆ, ਕੜਛਾ ਚੱਕ, ਤੂੰ ਰੇਤਾ ਕਿਉਂ ਨਹੀਂ ਪਾਉਂਦਾ ਪੁੱਤਰ? ਕਹਿੰਦਾ, ਪਾਤਸ਼ਾਹ ਕੀ ਕਰਾਂ, ਜਿਉਂ-ਜਿਉਂ ਮੈਂ ਰੇਤਾ ਪਾਈ ਜਾਂਦਾ, ਮੇਰੇ ਅੰਦਰ ਠੰਡਕ ਆਈ ਜਾਂਦੀ ਹੈ। ਤੁਹਾਡੇ ਅੰਦਰ ਦੀ ਸ਼ੀਤਲਤਾ ਮੇਰੇ ਅੰਦਰ ਪ੍ਰਵੇਸ਼ ਕਰਦੀ ਪਈ ਹੈ, ਮੇਰੇ ਹੱਥ ਕੰਬਣ ਲੱਗ ਗਏ ਨੇ। ਮੈਂ ਅੱਜ ਤੱਕ ਲੱਖਾਂ ਬੰਦਿਆਂ ਨੂੰ ਮਾਰ ਚੁੱਕਿਆ, ਕਦੇ ਨਹੀਂ ਕੰਬਿਆ, ਨਾ ਮੇਰਾ ਹਿਰਦਾ ਡੋਲਿਆ। ਅੱਜ ਮੇਰੇ ਅੰਦਰੋਂ ਜਾਰੋ ਜਾਰ ਨੀਰ ਵਹੀ ਜਾਂਦਾ, ਮੈਨੂੰ ਇਹ ਨਹੀਂ ਸਮਝ ਆਉਂਦਾ ਪਾਤਸ਼ਾਹ ਮੇਰੇ ਨਾਲ ਹੋ ਕੀ ਰਿਹਾ ਹੈ। ਕਹਿੰਦਾ, ਨਾ ਤੂੰ ਆਪਣਾ ਕਰਮ ਕਰ, ਡੋਲ ਨਾ, ਇਹ ਕਰਮ ਦੇ ਨਿਬੇੜੇ ਹੋਣੇ ਆ, ਤੂੰ ਕੁਛ ਵੀ ਨਹੀਂ ਕਰ ਰਿਹਾ, ਇਹ ਹੋ ਰਿਹਾ ਹੈ ਸਤਿਗੁਰ ਦੀ ਮਰਜ਼ੀ ਨਾਲ। ਤੇ ਜੇ ਇਹ ਸਹਿਜ ਤੇਰੇ ਅੰਦਰ ਆਇਆ ਹੈ ਨਾ, ਜੇ ਇਹ ਸ਼ੀਤਲਤਾ ਤੇਰੇ ਅੰਦਰ ਆਈ ਹੈ ਭੜਭੂੰਜਿਆ, ਇਹ ਸਹਿਜ, ਇਹ ਸ਼ਾਂਤੀ ਜਾਣ ਨਾ ਦੇਈਂ, ਇਹਨੂੰ ਸਾਂਭ ਕੇ ਰੱਖੀਂ, ਸਾਂਭ ਕੇ, ਇਹ ਤੇਰੇ ਕੰਮ ਆਏਗੀ। ਚੱਕ, ਕਰਮ ਕਰ, ਕੜਾਹਾ ਚੱਕ ਤੇ ਪਾ ਰੇਤਾ। ਉਹ ਹੁਣ ਗੁਰੂ ਅਰਜਨ ਦੇਵ ਪਾਤਸ਼ਾਹ ਦੇ ਕਹਿਣ ਤੇ ਕੜਛਾ ਚੱਕਦਾ ਤੇ ਰੇਤਾ ਪਾਉਣ ਲੱਗਦਾ। ਪਰ ਹੁਣ ਉਹਦੀ ਜਿਹੜੀ ਅੰਦਰਲੀ ਅਵਸਥਾ ਬਦਲ ਚੁੱਕੀ ਸੀ। ਕਿਉਂ? ਕਿਉਂਕਿ ਗੁਰੂ ਮਹਾਰਾਜ ਦੀ ਅੱਖਾਂ ਖੁੱਲ੍ਹ ਕੇ ਰਹਿਮ ਦੀ ਨਜ਼ਰ ਉਹਤੇ ਪੈ ਚੁੱਕੀ ਸੀ। ਨਾਲ ਨਾਲ ਕੀ ਬੋਲਦਾ? ਜਿੱਦਾਂ ਕੜਛਾ ਪਾਈ ਜਾਂਦਾ ਤੇ ਨਾਲੇ ਰੋਈ ਜਾਂਦਾ, ਨਾਲੇ ਕਹਿੰਦਾ, ਧੰਨ ਗੁਰੂ ਅਰਜਨ ਦੇਵ ਸਾਹਿਬ ਜੀ। ਇਸ ਕਰਕੇ ਮੈਨੂੰ ਯਾਦ ਆਇਆ ਤੇ ਤੁਹਾਨੂੰ ਮੈਂ ਕਹਿਣ ਲੱਗਾ, ਬੋਲੋ ਧੰਨ ਗੁਰੂ ਅਰਜਨ ਦੇਵ ਸਾਹਿਬ ਜੀ। ਜਿਉਂ-ਜਿਉਂ ਉਹ ਬੋਲਦਾ ਹੈ, ਗੁਰੂ ਮਹਾਰਾਜ ਕਹਿੰਦੇ ਆ, ਗੁਰਦਿੱਤਿਆ ਜਾ, ਤੇਰਾ ਜਨਮ ਮਰਨ ਦਾ ਗੇੜ ਕੱਟਿਆ। ਜੇ ਧੰਨ ਗੁਰੂ ਅਰਜਨ ਦੇਵ ਕਹਿੰਦਿਆਂ ਉਹਦਾ ਜਨਮ ਮਰਨ ਦਾ ਗੇੜ ਕੱਟਿਆ ਜਾ ਸਕਦਾ ਹੈ, ਗੁਰੂ ਪਿਆਰਿਓ, ਸਾਡਾ ਕਿਉਂ ਨਹੀਂ ਕੱਟਿਆ ਜਾ ਸਕਦਾ? ਸਾਡਾ ਵੀ ਕੱਟਿਆ ਜਾਏਗਾ। ਬੋਲੋ ਧੰਨ ਗੁਰੂ ਅਰਜਨ, ਧੰਨ ਗੁਰੂ ਅਰਜਨ। ਹਾਂ, ਫਿਰ ਬਾਅਦ ਚੋਂ ਪਤਾ ਕੀ ਹੋਇਆ? ਜਦੋਂ ਚੰਦੂ ਨੂੰ ਗੁਰਸਿੱਖਾਂ ਨੇ ਸਜ਼ਾ ਲਾਣੀ ਸੀ ਨਾ ਗੁਰੂ ਅਰਜਨ ਦੇਵ ਪਾਤਸ਼ਾਹ ਤੋਂ ਬਾਅਦ, ਉਦੋਂ ਸਾਰੇ ਸਿੱਖਾਂ ਨੇ ਮਿਲ ਕੇ ਉਹਨੂੰ ਕੁੱਟਣਾ ਸ਼ੁਰੂ ਕੀਤਾ, ਮਾਰਨਾ ਸ਼ੁਰੂ ਕੀਤਾ। ਪਰ ਜਿਹੜਾ ਭੜਭੂੰਜਾ ਸੀ ਨਾ, ਉਹ ਇਸ ਤੋਂ ਬਾਅਦ ਨਾ ਇਹੀ ਕਹਿੰਦਾ ਫਿਰਿਆ ਕਰੇ ਗਲੀ ਦੇ ਵਿੱਚ, ਧੰਨ ਗੁਰੂ ਅਰਜਨ ਦੇਵ ਸਾਹਿਬ ਜੀ, ਧੰਨ ਗੁਰੂ। ਇੱਕੋ ਹੀ ਗੱਲ ਉਹਨੇ, ਹੋਰ ਕੋਈ ਗੱਲ ਹੀ ਨਾ ਕੀਤੀ। ਏਦਾਂ ਹੀ ਕਹੀ ਕਈ ਸਾਲ ਬੀਤ ਗਏ। ਜਦੋਂ 2-3 ਸਾਲ ਬੀਤ ਗਏ ਨਾ, ਤੇ ਜਦੋਂ ਚੰਦੂ ਦੇ ਪਿੱਛੇ ਸਾਰੀ ਸੰਗਤ ਲੱਗੀ ਸੀ, ਉਦੋਂ ਉਹ ਅੱਗੇ ਜਾ ਕੇ ਉਹੋ ਹੀ ਕੜਛਾ ਜਿਹੜਾ ਸੀ ਨਾ, ਉਹ ਲਿਆ ਕੇ ਚੰਦੂ ਦੇ ਸਿਰ ਦੇ ਵਿੱਚ ਮਾਰਦਾ ਤੇ ਨਾਲ ਨਾਲ ਬੋਲੀ ਜਾਂਦਾ, ਧੰਨ ਗੁਰੂ ਅਰਜਨ ਦੇਵ ਸਾਹਿਬ ਜੀ, ਧੰਨ ਗੁਰੂ ਅਰਜਨ ਦੇਵ ਸਾਹਿਬ ਜੀ। ਏਦਾਂ ਚੰਦੂ ਮਰਿਆ।
ਏਦਾਂ ਚੰਦੂ ਦੀ ਕੋਈ ਦੁਸ਼ਮਣੀ ਨਹੀਂ ਸੀ, ਉਹਨੇ ਸਿਰਫ ਇੰਨੀ ਜਿਹੀ ਗੱਲ ਤੇ ਆਪਣੀ ਹਉਮੈ ਕਰਕੇ ਜਿਹੜੀ ਹੈ ਗੁਰੂ ਸਾਹਿਬ ਨਾਲ ਜਿਹੜਾ ਮੱਥਾ ਲਾ ਲਿਆ। ਆਪਣੀ ਧੀ ਦਾ ਜਿਹੜਾ ਨਿਕਾਹ ਸੀ, ਵਿਆਹ ਸੀਗਾ ਨਾ ਜਿਹੜਾ, ਉਹ ਬ੍ਰਾਹਮਣਾਂ ਨੂੰ ਕਿਹਾ, ਮੇਰੀ ਧੀ ਵਾਸਤੇ ਵਰ ਲੱਭ ਕੇ ਲਿਆਓ ਸੋਹਣਾ ਜਿਹਾ। ਉਹ ਵਰ ਲੱਭਦੇ ਲੱਭਦੇ ਅੰਮ੍ਰਿਤਸਰ ਸਾਹਿਬ ਪਹੁੰਚ ਗਏ। ਜਦੋਂ ਵਰ ਲੱਭਣ ਪਹੁੰਚੇ ਤੇ ਉਹਨਾਂ ਨੂੰ ਗੁਰੂ ਹਰਗੋਬਿੰਦ ਸਿੰਘ ਸਾਹਿਬ ਜੀ ਤੋਂ ਸੋਹਣਾ ਵਰ ਨਾ ਲੱਭਾ। ਗੁਰੂ ਅਰਜਨ ਦੇਵ ਪਾਤਸ਼ਾਹ ਨੂੰ ਬੇਨਤੀ ਕਰਦੇ ਨੇ ਕਿ ਅਸੀਂ ਗੁਰੂ ਹਰਗੋਬਿੰਦ ਸਾਹਿਬ ਜੀ ਦਾ ਹੱਥ ਮੰਗਣ ਆਏ ਆਂ। ਚੰਦੂ ਦੀਵਾਨ ਜਿਹੜਾ ਹੈਗਾ ਦਿੱਲੀ ਦਾ ਰਾਜਾ, ਉਹਦਾ ਦੀਵਾਨ ਹੈ ਚੰਦੂ, ਉਹਦੀ ਕੁੜੀ ਵਾਸਤੇ। ਗੁਰੂ ਅਰਜਨ ਦੇਵ ਪਾਤਸ਼ਾਹ ਸਹਿਜ ਸੁਭਾਏ ਬੋਲਦੇ ਆ, ਉਹ ਤਾਂ ਜਿਹੜਾ ਘਰ ਆਇਆ ਉਹਨੂੰ ਖਾਲੀ ਭੇਜਿਆ ਹੀ ਨਹੀਂ। ਠੀਕ ਹੈ, ਮੰਨ ਗਏ ਜੀ, ਚਲੇ ਗਏ। ਇੱਥੇ ਆ ਕੇ ਜਦੋਂ ਚੰਦੂ ਨੂੰ ਪਤਾ ਲੱਗਿਆ, ਚੰਦੂ ਨੂੰ ਦੱਸਿਆ ਤੇ ਉਹ ਕਹਿੰਦਾ, ਇਹ ਕੀ ਕਰਕੇ ਆਏ ਹੋ ਤੁਸੀਂ? ਤੁਸੀਂ ਚੁਬਾਰੇ ਦੀ ਇੱਟ ਮੋਰੀ ਨੂੰ ਲਾ ਆਏ। ਕਹਿੰਦਾ, ਸ਼ਰਮ ਨਹੀਂ ਆਉਂਦੀ? ਗੁਰੂ ਅਰਜਨ ਦੇਵ ਪਾਤਸ਼ਾਹ ਨੂੰ ਇੰਨਾ ਨੀਵਾਂ ਜਾਣਿਆ। ਦਿੱਲੀ ਦੀ ਸੰਗਤਾਂ ਨੂੰ ਜਦੋਂ ਪਤਾ ਲੱਗਾ, ਦਿੱਲੀ ਦੀ ਸੰਗਤਾਂ ਨੇ ਗੁਰੂ ਅਰਜਨ ਦੇਵ ਪਾਤਸ਼ਾਹ ਨੂੰ ਉੱਥੇ ਜਾ ਕੇ ਕਿਹਾ ਕਿ ਚੰਦੂ ਤਾਂ ਹਉਮੈ 'ਚ ਗਰਸਿਆ ਹੋਇਆ ਹੈ ਮਾਲਕੋ, ਉਹ ਤੁਹਾਡੇ ਪਰਿਵਾਰ ਦਾ ਸਦੱਸਿਆ ਨਹੀਂ ਬਣ ਸਕਦਾ, ਉਹ ਲਾਇਕ ਨਹੀਂ ਤੁਹਾਡਾ ਸਮਧੀ ਬਣਨ ਦੇ, ਉਹ ਤਾਂ ਹਉਮੈ 'ਚ ਫਿਰਿਆ ਫਿਰਦਾ, ਉਹ ਗੁਰੂ ਸਾਹਿਬ ਨੂੰ ਐਦਾਂ ਬੋਲਦਾ, ਉਹ ਗੁਰੂ ਮਰਿਆਦਾ ਵਾਲੇ। ਗੁਰੂ ਅਰਜਨ ਦੇਵ ਪਾਤਸ਼ਾਹ ਕਹਿੰਦੇ, ਕੀ ਹੁਕਮ ਹੈ? ਸਾਧ ਸੰਗਤ ਦੇਖੋ, ਧਿਆਨ ਦੇਣਾ, ਸੰਗਤ ਦੀ ਕਹੀ ਗੁਰੂ ਵੀ ਨਹੀਂ ਟਾਲਦਾ। ਕਹਿੰਦਾ, ਗੁਰੂ ਅਰਜਨ ਦੇਵ ਪਾਤਸ਼ਾਹ ਕਹਿੰਦੇ, ਕੀ ਹੁਕਮ ਹੈ? ਕਹਿੰਦੇ, ਤੁਸੀਂ ਰਿਸ਼ਤਾ ਤੋੜ ਦਿਓ। ਉਹ ਸੱਦਾ ਭੇਜ ਦਿੰਦੇ ਆ। ਚੰਦੂ ਹੋਰ ਬਲ ਜਾਂਦਾ, ਕਹਿੰਦਾ, ਨਾਂਹ ਤਾਂ ਮੈਂ ਕਰਨੀ ਸੀ, ਮਨ੍ਹਾ ਤਾਂ ਮੈਂ ਕਰਨਾ ਸੀ, ਬਸ ਇੰਨੀ ਗੱਲ, ਮਨ੍ਹਾ ਤਾਂ ਮੈਂ ਕਰਨਾ ਸੀਗਾ, ਉਹਨਾਂ ਮਨ੍ਹਾ ਕਰਤਾ ਸੱਦਾ ਭੇਜ ਕੇ। ਇਸ ਗੱਲ ਦੇ ਉੱਪਰ ਉਸਨੇ ਜ਼ਿਆਦਾ ਜਿਹੜੀ ਜਹਾਂਗੀਰ ਹੈ ਨਾ, ਉਹਦੇ ਕੰਨ ਭਰੇ। ਔਰ ਜਹਾਂਗੀਰ ਵੀ ਤੁਸੀਂ ਐਵੇਂ ਨਾ ਸਮਝੋ, ਅਕਬਰ ਨੂੰ ਮਾਰਨ ਦੇ ਬਾਰੇ ਚ ਵੀ ਜੇ ਦੇਖੀਏ ਅਸੀਂ ਇਤਿਹਾਸ ਫਰੋਲੀਏ ਨਾ, ਤੇ ਅਕਬਰ ਵੀ ਗੁਰੂ ਅਰਜਨ ਦੇਵ ਜੀ ਕਰਕੇ ਹੀ ਮਾਰਿਆ ਗਿਆ, ਕਿਉਂਕਿ ਅਕਬਰ ਨਹੀਂ ਚਾਹੁੰਦਾ ਸੀ ਗੁਰੂ ਅਰਜਨ ਦੇਵ ਪਾਤਸ਼ਾਹ ਜੀ ਦਾ, ਉਹ ਬਹੁਤ ਆਦਰ ਸਤਿਕਾਰ ਕਰਦਾ ਸੀ। ਜਹਾਂਗੀਰ ਨੂੰ ਰਾਜਾ ਬਣਾਇਆ ਇਸ ਕਰਕੇ ਗਿਆ ਸੀ ਕਿ ਇਹ ਬਣੇ ਤੇ ਉਸ ਤੋਂ ਬਾਅਦ ਅਸੀਂ ਜਿਹੜਾ ਨਾ ਅਰਜਨ ਦੇਵ ਨੂੰ, ਗੁਰੂ ਅਰਜਨ ਦੇਵ ਪਾਤਸ਼ਾਹ ਨੂੰ ਅਸੀਂ ਮਰਵਾ ਦਈਏ। ਅਕਬਰ ਨਹੀਂ ਸੀ ਰਾਜੀ, ਬਿਲਕੁਲ ਰਾਜੀ ਨਹੀਂ ਸੀ ਅਕਬਰ। ਉਸ ਨੂੰ ਸਲੋ ਪੋਇਜ਼ਨ ਦੇ ਦੇ ਕੇ, ਦੇ ਦੇ ਕੇ, ਦੇ ਦੇ ਕੇ ਮਾਰਿਆ ਗਿਆ। ਉਹਦੇ ਰਸੋਈਏ ਬਦਲ ਦਿੱਤੇ ਗਏ, ਉਹਦੇ ਵੈਦ ਬਦਲ ਦਿੱਤੇ ਜਿਹਦੇ ਨਾਲ ਠੀਕ ਹੋਣਾ ਸੀ। ਜਦੋਂ ਉਹ ਮਰ ਗਿਆ ਜਹਾਂਗੀਰ, ਇਹ ਪੀਂਦਾ ਖਾਂਦਾ ਸੀ, ਸ਼ਰਾਬੀ ਸੀਗਾ, ਅਯਾਸ਼ੀ ਸੀਗਾ। ਇਹਨੂੰ ਜਦੋਂ ਪਤਾ ਸੀ ਕਿ ਇਹਦੇ ਗੁਰੂ, ਮੇਰੇ ਪਿਤਾ ਦੇ ਰਹਿੰਦਿਆਂ ਰਹਿੰਦਿਆਂ, ਵਾਲਦ ਦੇ ਰਹਿੰਦਿਆਂ ਰਹਿੰਦਿਆਂ ਮੈਨੂੰ ਗੱਦੀ ਨਹੀਂ ਮਿਲਣੀ, ਉਹਨਾਂ ਦੀ ਸਾਜ਼ਿਸ਼ ਸ਼ਾਮਲ ਹੋ ਗਿਆ। ਜਿੱਦਣ ਉਹਨੂੰ ਮਾਰਦੇ ਆ ਅਕਬਰ ਨੂੰ, ਉਸ ਤੋਂ ਅਗਲੇ ਦਿਨ ਹੀ ਇਹਨੂੰ ਗੱਦੀ ਮਿਲ ਜਾਂਦੀ ਹੈ ਤੇ ਇਹਨੂੰ ਸਿੱਧਾ ਕਹਿ ਦਿੰਦੇ ਆ, ਹੁਣ ਤੈਨੂੰ ਅਸੀਂ ਬਣਾਇਆ, ਤੈਨੂੰ ਅਸੀਂ ਬਣਾਇਆ, ਕੰਮ ਵੀ ਸਾਡੇ ਕਰਨੇ ਆ, ਜਿੱਦਾਂ ਅੱਜ ਵੀ ਸਾਡੇ ਸਾਹਮਣੇ ਹੋ ਰਿਹਾ, ਅਸੀਂ ਦੇਖਦੇ ਆ ਨਾ।
ਜਿਹੜੇ ਦੂਜੇ ਦੇਸ਼ ਹੁੰਦੇ ਨਾ, ਉਹਨਾਂ ਦੇਸ਼ਾਂ ਦੇ ਵਿੱਚ ਕਾਬਲੀਅਤ ਦੇਖੀ ਜਾਂਦੀ ਹੈ, ਭਾਈ ਤੇਰੇ ਅੰਦਰ ਕਾਬਲੀਅਤ ਹੈ। ਸਾਡਾ ਤੁਸੀਂ ਦੇਖੋਗੇ ਹੁਣ ਅੱਜ ਕੱਲ੍ਹ ਟਰੰਪ ਬਣਿਆ ਹੋਇਆ ਪ੍ਰੈਜ਼ੀਡੈਂਟ। ਟਰੰਪ ਨੇ 40 ਸਾਲ ਫਿਲਾਸਫਰ ਰਿਹਾ, 40 ਸਾਲ। ਉਹਦੀ ਕਾਬਲੀਅਤ ਦੇਖ ਕੇ ਉਹਨੂੰ ਪ੍ਰੈਜ਼ੀਡੈਂਟ ਬਣਾਇਆ, ਉਹਦੀ ਕਾਬਲੀਅਤ ਦੇਖੀ ਹੈ। ਅੱਜ ਤੋਂ 30 ਸਾਲ ਪਹਿਲੇ ਉਹਦੀਆਂ ਕਿਤਾਬਾਂ ਇੱਥੇ ਸਾਡੇ ਹਿੰਦੁਸਤਾਨ 'ਚ ਪੜ੍ਹਾਈਆਂ ਜਾਂਦੀਆਂ ਸੀ ਟਰੰਪ ਦੀਆਂ, ਜਿਹੜਾ ਅੱਜ ਪ੍ਰੈਜ਼ੀਡੈਂਟ ਹੈ, ਤਾਂ ਉਹਨੂੰ ਬਣਾਇਆ। ਕਿਸੇ ਵਿੱਚ ਕਾਬਲੀਅਤ ਹੈ, ਕੋਈ ਇੰਜੀਨੀਅਰ ਵੱਡਾ, ਤਾਂ ਉਹਨੂੰ ਪ੍ਰੈਜ਼ੀਡੈਂਟ ਜਾਂ ਪ੍ਰਧਾਨ ਮੰਤਰੀ ਬਣਾਇਆ ਜਾਂਦਾ। ਸਾਡਾ ਪਾਕਿਸਤਾਨ ਹੈ, ਇਹਦੇ ਵਿੱਚ ਇਮਰਾਨ ਖਾਨ ਕੱਪ ਲੈ ਕੇ ਆਇਆ ਸੀਗਾ, ਵਰਲਡ ਕੱਪ ਪਾਕਿਸਤਾਨ ਲਈ, ਤਾਂ ਉਹਨੂੰ ਬਣਾਇਆ ਸੀਗਾ। ਸਾਡੇ ਇੱਥੇ ਕੱਪ ਧੋਣ ਵਾਲਿਆਂ ਨੂੰ ਬਣਾਈ ਜਾਂਦੇ, ਹੈ ਨਾ? ਉੱਥੇ ਕੱਪ ਜਿੱਤਣ ਵਾਲੇ ਬਣਾਏ ਜਾਂਦੇ, ਇੱਥੇ ਕੱਪ ਧੋਣ ਵਾਲਿਆਂ ਨੂੰ ਬਣਾਏ ਜਾਂਦੇ। ਏਦਾਂ ਹੀ ਆ ਭਾਈ ਸਾਹਿਬ। ਅਸੀਂ ਥੋੜ੍ਹਾ ਜਿਹਾ ਇਤਿਹਾਸ ਨਾਲ ਜੁੜਾਂਗੇ ਨਾ, ਸਾਨੂੰ ਪਤਾ ਲੱਗੇਗਾ ਚੱਲ ਕੀ ਰਿਹਾ ਦੇਸ਼ ਦੇ ਵਿੱਚ। ਕੋਈ ਕਾਬਲੀਅਤ ਨਹੀਂ, ਬਣਾ ਦਿਓ, ਕੀ ਹੋ ਗਿਆ? ਅੱਜ ਜ਼ਿਆਦਾਤਰ ਮੈਂ ਤੁਹਾਨੂੰ ਦੱਸ ਦਿਆਂ, ਜ਼ਿਆਦਾਤਰ ਅੱਛੇ ਅਹੁਦਿਆਂ ਦੇ ਉੱਪਰ ਜਿਹੜੇ ਲਾਇਕ ਨਹੀਂ ਨਾ, ਉਹ ਨੇ। ਨਲਾਇਕਾਂ ਨੂੰ ਬਣਾਇਆ ਹੋਇਆ, ਜਿਹੜੇ ਲਾਇਕ ਨੇ ਉਹ ਤਾਂ ਕਿਤੇ ਹੀ ਨੇ, ਉਹਨਾਂ ਨੂੰ ਕੌਣ ਪੁੱਛਦਾ? ਕੋਈ ਨਹੀਂ ਪੁੱਛਦਾ ਉਹਨਾਂ ਨੂੰ। ਸੋ ਇਸ ਤਰ੍ਹਾਂ ਚੰਦੂ ਮਾਰਿਆ ਗਿਆ ਤੇ ਗੁਰਦਿੱਤਾ ਜਿਹੜਾ ਉਹ ਤਰ ਗਿਆ। ਹਾਲਾਂਕਿ ਦੇਖੋ, ਦੋਨਾਂ ਨੇ ਕੰਮ ਇੱਕੋ ਹੀ ਕੀਤਾ ਸੀ। ਗੁਰੂ ਅਰਜਨ ਦੇਵ ਪਾਤਸ਼ਾਹ ਨੂੰ ਬਖਸ਼ਿਆ ਤਾਂ ਦੋਨਾਂ ਨੇ ਨਹੀਂ ਸੀ, ਰੇਤਾ ਵੀ ਪਾ ਰਿਹਾ ਸੀ ਨਾ ਉਹ, ਪਰ ਉਹਨੇ ਕੀ ਕੀਤਾ? ਉਹਨੇ ਅੰਤ ਵੇਲੇ ਨਾਮ ਜਪ ਲਿਆ ਮਹਾਰਾਜ ਦਾ ਤੇ ਤਰ ਗਿਆ। ਸੋ ਤਰੀਏ ਅਸੀਂ ਵੀ, ਜੇ ਆਏ ਹਾਂ ਅੱਜ ਸ਼ਹਾਦਤ ਨੂੰ ਸਮਰਪਿਤ ਹੋਈਏ ਪੂਰਨ ਤੌਰ ਤੇ।